ਤੁਹਾਡਾ ਧਰ ਦੇ ਕੇ ਜੰਦਲੋ ਭਗਤੀ ਅੰਦਰ ਤੁਸੀਂ ਕਰੋ ਕੈ ਸ਼ੰਕਰ ਦੀ ਜੈ ਬੋਲੇ ਨਾ ਜੈ ਸ਼ੰਕਰ ਮੰਨ ਕਦ ਜੀ ਜਗ ਰੰਗ ਇਹ ਕਿੱਥੇ ਖੋ ਆ ਗਿਆ ਹੈ ਚਲਦੇ ਚਲੋ ਭਗਤੀ ਜੀ ਮੈਂ ਤੁਹਾਡੇ ਜੈ ਸ਼ੰਕਰ ਦੀ ਜੈ ਬੋਲੇ ਨਾ ਤੁਹਾਡਾ ਧਰ ਦੇ ਕੇ ਜੰਦਲੋ ਭਗਤੀ ਜੀ ਉਹ ਬੈਠੋ ਨਹੀਂ 电信各地。 दर्शन कर दी भगत जी माथा टेक के चलते चलो ये माथा टेक के चलते चलो भगत जी आजो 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 बाब आजो ਮਾਏ ਮਾਤਾ ਦੇ ਕੰਦੇ ਕਿੰਦਾ ਲੱਗਦਾ ਪਿਆ ਬਹੁਤ ਵਧੀਆ ਲੱਗਿਆ ਪੁਨੀਗੇਟ ਨਾ ਆਏ ਆ ਤੇ ਹਰ ਹਰ ਮਹਾਦੇਵ ਸਭ ਨੂੰ ਅਜਨ ਦੇ ਵਿੱਚ ਬਹੁਤ ਬਹੁਤ ਚੁਕਾ ਆਪਾਂ ਆਹ ਸੁਦੇਵ ਰਾਜ ਸੁਦੇਵ ਜੀ ਅਜਿ ਕਿਸ ਤਰ੍ਹਾਂ ਦਾ ਮਾਹੌਲ ਲੱਗਦਾ ਤਾਂ ਕਿੰਦਾ ਜਨਾਸ਼ ਲੱਗਿਆ ਹੈ ਬੜੀ ਕਿਰਪਾ ਉਹਦੇ ਨਾਲ ਜੀ ਦੀ ਕਿ ਉਹਨਾਂ ਨੇ ਸਾਨੂੰ ਇੱਕ ਉਦਮ ਦਿੱਤਾ ਕਿ ਇਹੀ ਇਧਰ ਆ ਕੇ ਉਹਨਾਂ ਦੇ ਚਰਨਾਂ 'ਚ ਆਤਮਸਤ ਪਹਿਆ ਖੜਾ ਆਨੰਦ ਆਇਆ ਜੀ ਉਹਨੂੰ ਸ਼ਾਂਤੀ ਮਿਲੀ ਹੈ ਜੀ ਲਕਿਦਾਂ ਦੀ ਕਾਰਤਿਕ ਸਵਾਮੀ ਦੀ ਪੂਜਾ ਹੁੰਦੀ ਆ ਜਾਂ ਫਿਰ ਕੀ ਮਨੋ ਕਾਮਨਾ ਲਾ ਕੇ ਆਇਆ ਹੋਣਾ ਹੈ ਮਨੋ ਕਾਮਨਾ ਬਸ ਹੀ ਆਪਾਂ ਆਪਣੇ ਬਟਾਲਾ ਸ਼ਹਿਰ ਵਾਸਤੇ ਦੁਆ ਕਰਦੇ ਆ ਕਿ ਉਥੋਂ ਦਾ ਮਾਹੌਲ ਜਿੱਦਾਂ ਪਿੱਛੇ ਜਿਹਾ ਕੁਝ ਖਰਾਬ ਹੋਇਆ ਸੀ ਬਾਬਾ ਗੋਡੇ ਨਾ ਦੇ ਚਰਨਾਂ 'ਚ ਬੇਨਤੀ ਹੈ ਕਿ ਮਾਹੌਲ ਠੀਕ ਹੋਵੇ ਸਾਰੇ ਲੋਕ ਮਿਲਨ ਵਰਤਨ ਮਤਲਬ ਆਪਸੀ ਪ੍ਰੇਮ ਭਾਈਚਾਰੇ ਨਾਲ ਰਹਿਣ ਔਰ ਕੋਈ ਵੀ ਇੱਥੇ ਅਜਈ ਘਟਨਾ ਨਾ ਵਾਪਰੇ ਜਿਹੜੀ ਸਾਨੂੰ ਮਨਾਂ ਨੂੰ ਫੇਸ ਪਚਾਏ ਇਹ ਸਾਡੀ ਬਾਬਾ ਬੋਲੇਨਾ ਜਿਹਦੇ ਚਰਨਾਂ 'ਚ ਬੇਨਤੀ ਆ ਬਾਬਾ ਕਾਰਤਿਕ ਜੀ ਦੇ ਚਰਨਾਂ 'ਚ ਬੇਨਤੀ ਹੈ ਇਹ ਅਸਰ ਨਾ ਮਿਲਿਆ ਕਿੰਧਾ ਦੇ ਲੋਕਾਂ 'ਚ ਉਤਸ਼ਾਹ ਉਸੀ ਤੇ ਕਿਆ ਜਾਵੇ ਜੇ ਇਸ ਬਾਰੇ ਦਾ ਇਤਿਹਾਸ ਬਾਰੇ ਜਾਣਦੇ ਆ ਅੱਜ ਮੇਲਾ ਨੌਮੀ ਦਸਵੀ ਦਾ ਪਹਿਲਾ ਦਿਨ ਨੌਮੀ ਦਾ ਅੱਜ ਸ਼ੁਰੂ ਆਇਆ ਹੈ ਔਰ ਅਜਲੇਸ਼ਵਰ ਮੰਦਿਰ ਘਾਰਸਵਾਡਰਸ ਨੇ ਸੰਗਤ ਵਾਸਤੇ ਪੂਰੇ ਇੰਤਜ਼ਾਮ ਕੀਤੇ ਹਨ ਲੋਕੀ ਬੜੀ ਸ਼ਰਧਾ ਨਾਲ ਰਾਤ 2 ਵਜੇ ਤੋਂ ਮੰਦਰ ਦੇ ਵਿਚਾਰ ਰਹੇ ਨੇ ਔਰ ਪਵਿੱਤਰ ਸਰੋਵਰ ਦਾ સ્ਨਾਣ ਕਰ ਰਹੇ ਆਂ ਔਰ આજ ਦਾ ਜਿਹੜਾ ਮੱਤਾਬ ਆ ਉਹ ਸਾਰੀ ਦੁਨੀਆ ਨੂੰ ਪਤਾ ਹੋਣਾ ਚਾਹੀਦਾ ਵੀ ਇਸ ਕਾਰਤਿਕ ਮੰਦਰ ਦੇ ਵਿੱਚ ਕਾਰਤਿਕ ਗੁਆਨ ਅਚਲ ਹੋਇਆ ਜਦੋਂ ਕਿ ਉਹਨਾਂ ਦੇ ਮਾਤਾ ਪਿਤਾ ਨੇ ਤਲਾਸ਼ ਦੇ ਵਿੱਚ ਪ੍ਰਥਮ ਪੂਜਨ ਦਾ ਅਧਿਕਾਰ ਦੇਣਾ ਸੀ ਉਹਨਾਂ ਨੇ ਇੱਕ ਸ਼ਰਤ ਰੱਖੀ ਸੀ ਜਿਹੜਾ ਸਾਰੀ ਪ੍ਰਿਥਵੀ ਦਾ ਚੱਕਰ ਲਾ ਕੇ ਆਊਗਾ ਉਹਨੂੰ ਹੀ ਪ੍ਰਥਮ ਪੂਜਨ ਦਾ ਅਧਿਕਾਰ ਦਿੱਤਾ ਜਾਏਗਾ ਔਰ ਇਹ ਅਦੇ ਸੁਣ ਕੇ ભગવાન ਕਾਰਤਿਕ ਸਵਾਮੀ ਆਪਣੀ ਮੋਰ ਦੀ ਸਵਾਰੀ ਤੇ ਚੱਲ ਪਏ ਔਰ ਜਦੋਂ ਗਣੇਸ਼ ਜੀ ਦੀ ਜਿਤ ਕੀ ਸਵਾਰੀ ਉਹਨਾਂ ਦੀ ਚੂਹੇ ਦੀ ਸੀ ਨਾਰਦ ਜੀ ਨੇ ਕਿਹਾ ਵੀ ਤੁਸੀਂ ਕਿੱਥੇ ਜਾਓਗੇ ਤੁਸੀਂ ਆਪਣੇ ਮਾਤਾ ਪਿਤਾ ਦਾ ਇੱਥੇ ਹੀ ਚੱਕਰ ਲਾ ਲਓ ਤੁਹਾਨੂੰ ਪ੍ਰਥਮ ਪੂਜਨ ਦਾ ਅਧਿਕਾਰ ਮਿਲ ਜਾਏ ਜਦੋਂ ਕਿ ਨਾਰਦ ਜੀ ਜੋ ਇਹ ਗੱਲ ਸੁਣਦੇ ਹੀ ਉਹਨਾਂ ਨੇ ਭਗਵਾਨ ਗਣੇਸ਼ ਨੇ ਆਪਣੇ ਮਾਤਾ ਪਿਤਾ ਦਾ ਚੱਕਰ ਲਾ ਲਿਆ ਔਰ ਪ੍ਰਥਮ ਪੂਜਨ ਦਾ ਅਧਿਕਾਰ ਮਿਲ ਗਿਆ ਉਹ ਸਮੇਂ ભગવાન ਕਾਰਤੀਕ ਸੁਆਮੀ ਇਸ ਪਵਿੱਤਰ ਜਗ੍ਹਾ ਤੇ ਵਿਸ਼ਰਾਮ ਕਰ ਰਹੇ ਸੀ ਜਦੋਂ ਕਿ ਡਾਰਜੀ ਤੇ ਆ ਕੇ ਉਹਨਾਂ ਨੇ ਕਿ ਪ੍ਰਥਾ ਪੂਜਾ ਦਾ ਅਧਿਕਾਰ ਜਿਹੜਾ ਮਨੈਸ਼ ਜੀ ਨੂੰ ਪਰ ਕਲਾਸ਼ ਚ ਦੇ ਦਿੱਤਾ। ਇੱਥੇ ਰੂਸਟ ਹੋ ਗਿਆ ਔਰ ਚਲੋ। ਅੱਜ ਦੇ ਦਿਨ 30 ਕੋਟੀ ਦੇਵਤਾ ਇੱਥੇ ਆ ਕੇ ભગવાન ਕਾਰਤੀਕ ਸੁਆਮੀ ਨੂੰ ਮੰਨਣ ਵਾਸਤੇ ਆਏ। ਲੇਕਿਨ ਉਹ ਕਲਾਸ਼ ਜਾਣ ਵਾਸਤੇ ਨਹੀਂ ਮੰਨੇ। ਔਰ ਉਹ ਇੱਥੇ ਹੱਲ ਹੋ ਗਏ। ਔਰ ਭਗਵਾਨ ਬੋਲੇ ਸ਼ੰਕਰ ਜੀ ਉਹਨਾਂ ਨੂੰ ਵਧੇਤਾ ਇਹ ਹਰ ਸਾਲ 33 ਕੋਟੀ ਦੇਵਤਾ ਇੱਥੇ ਆਉਂਦੇ ਔਰ ਪੂਰੇ 300 ਰੋਗਰ ਦੇ ਵਿੱਚ ਸਮਾਨ ਕਰਨ ਅੱਜ ਦੇ ਦਿਨ ਦੂਰ ਦੂਰ ਤੋਂ ਸੰਦਾ ਆ ਰਹੀਆਂ ਆਪਣੀਆਂ ਬਲੋਂ ਕਾਮਣਾ ਲੈ ਕੇ ਆ ਰਹੀਆਂ ਔਰ ਭਗਵਾਨ ਉਹਨਾਂ ਦੀ ਪੂਰੀਆਂ ਕਰਨ ਅਸੀਂ ਅਜਿਹਾ ਚਲੇਸ਼ਵਰ ਮੰਦਿਰ ਘਾਰ ਸੇ ਵਾਟਰ ਟ੍ਰਾਂਸਪੋਰਟ ਭਗਵਾਨ ਨੂੰ ਪ੍ਰਾਰਥਨਾ